Viewers, welcome back to program. So viewers, end ਵਾਲੇ ਸੈਕਸ਼ਨ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਉਸ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਮੀਡੀਆ ਰਿਪੋਰਟਾਂ ਅਨੁਸਾਰ ਪੰਜਾਬ ਵਿੱਚ ਆਪਣੀ ਸ਼ਾਖ ਮੁੜ ਬਹਾਲ ਕਰਨ ਲਈ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਪੰਥਕ ਮੁੱਦਿਆਂ ਨੂੰ ਉਭਾਰਨ ਦੀ ਕੋਸ਼ਿਸ਼ ਕਰ ਰਿਹਾ ਹੈ ਔਰ ਹਕੀਕਤ ਵਿੱਚ ਬਾਦਲ ਕੁਨਬੇ ਨੇ 100 ਸਾਲ ਪੁਰਾਣੇ ਅਕਾਲੀ ਦਲ ਦਾ ਨਾਸ ਮਾਰ ਦਿੱਤਾ। ਹੁਣ ਵੀ ਉਹਨਾਂ ਵਿੱਚ ਪੰਥਕ ਮੁੱਦਿਆਂ ਸੰਬੰਧੀ ਜਿਹੜਾ ਸਚਿਆਰਤਾ ਅਤੇ ਗੰਭੀਰਤਾ ਨਹੀਂ ਹੈ, ਇਹ ਸਿਰਫ ਚੋਣ ਸਟੰਟ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ ਔਰ ਨਾਲ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ, ਉਹ ਵੀ ਐਂਟਰਟੇਨ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਭਾਰਤ ਭਰ ਵਿੱਚ ਚੋਣ ਨੌਟੰਕੀ ਤਾਂ ਚੱਲ ਰਹੀ ਹੈ, ਪਰ ਪੰਜਾਬ ਦੀਆਂ 13 ਸੀਟਾਂ ਦੇ ਹਵਾਲੇ ਨਾਲ ਕਾਫੀ ਭੰਬਲ ਭੂਸਾ ਵੀ ਹੈ ਔਰ ਇਸ ਵੇਲੇ ਬਹੁਤ ਸਾਰੀਆਂ ਥਾਵਾਂ ਤੇ ਚਾਰ ਕੋਨੇ ਮੁਕਾਬਲੇ ਨੇ ਔਰ ਇਵੇਂ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਮੌਜੂਦਾ ਪੰਜਾਬੀ ਸੂਬਾ ਹੈ, 50,300 ਸਕੁਅਰ ਕਿਲੋਮੀਟਰ ਟੈਰੀਟਰੀ, ਜਿਸ ਪੰਜਾਬੀ ਸੂਬੇ ਨੂੰ ਬਣਾਉਣ ਲਈ ਅਕਾਲੀ ਦਲ ਨੇ ਮਾਸਟਰ ਤਾਰਾ ਸਿੰਘ ਔਰ ਉਸ ਤੋਂ ਬਾਅਦ ਜਥੇਦਾਰ ਮੋਹਨ ਸਿੰਘ ਤੋੜ, ਇਹਨਾਂ ਸਾਰਿਆਂ ਦੀ ਅਗਵਾਈ 'ਚ ਲੜਾਈ ਲੜੀ, ਅੱਜ ਉੱਥੇ ਕੋਈ ਵੀ ਪੰਥਕ ਮੁੱਦਾ, ਪੰਥਕ ਇਸ਼ੂ, ਸਿੱਖ ਇਸ਼ੂ ਹਾਈਲਾਈਟ ਨਹੀਂ ਹੈ। ਰਾਦਰ ਅਕਾਲੀ ਦਲ ਜਿਹੜਾ ਪੰਜਾਬੀ ਸੂਬੇ ਦੇ ਮੋਰਚੇ ਨੂੰ ਲੀਡ ਕਰਨ ਵਾਲਾ ਸੀ ਔਰ ਜਿਸ ਦੀ ਬਦੌਲਤ ਇਹ ਪੰਜਾਬੀ ਸੂਬਾ ਬਣਿਆ, ਜਿਨ੍ਹਾਂ ਦੀਆਂ ਕੁਰਬਾਨੀਆਂ ਦੀ ਬਦੌਲਤ, ਉਹਨਾਂ ਨੂੰ ਬਾਦਲ ਕੁਨਬਾ ਵੇਚ ਵੱਟ ਕੇ ਖਾ ਗਿਆ। ਹਾਲਾਤ ਇਹ ਹੋਏ ਕਿ ਪਿਛਲੀਆਂ ਅਸੈਂਬਲੀ ਚੋਣਾਂ ਵੇਲੇ, ਹੁਣ ਤੋਂ ਪਹਿਲਾਂ 117 ਮੈਂਬਰੀ ਅਸੈਂਬਲੀ ਦੇ ਵਿੱਚ ਬਾਦਲ ਦਲ ਦੀਆਂ ਸਿਰਫ 15 ਸੀਟਾਂ ਰਹਿ ਗਈਆਂ ਔਰ ਜਿਹੜੀ ਹੁਣ ਅਸੈਂਬਲੀ ਹੈ, ਇਸ ਦੇ ਵਿੱਚ ਸਿਰਫ ਇਹਨਾਂ ਦੀਆਂ 3 ਸੀਟਾਂ ਨੇ। ਔਰ ਕਿਵੇਂ ਆਮ ਆਦਮੀ ਪਾਰਟੀ, ਉਹ ਦਿੱਲੀ ਦਾ ਬਾਣੀਆ ਕੇਜਰੀਵਾਲ, ਪੰਜਾਬ 'ਚ ਅਕਾਲੀਆਂ ਔਰ ਕਾਂਗਰਸ ਤੋਂ ਅੱਕੇ ਹੋਏ ਲੋਕਾਂ ਨੇ ਕਿਹਾ ਵੀ ਕਾਲਾ ਚੋਰ ਆ ਜਾਏ, ਇਹਨਾਂ ਤੋਂ ਜਾਨ ਛੁੱਟੇ, ਉਹ ਕਾਲਾ ਵੀ ਹੈ, ਚੋਰ ਵੀ ਹੈ, ਲਿਆ ਕੇ ਉਹਨੂੰ ਬਿਠਾ ਦਿੱਤਾ। ਪਰ ਅੱਜ ਹਾਲਾਤ ਇਹ ਨੇ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਔਰ 9 ਹੋਰ NSA ਦੇ ਥੱਲੇ ਡਿਬਰੂਗੜ੍ਹ ਜੇਲ੍ਹ 'ਚ ਡੱਕੇ ਹੋਏ ਨੇ ਔਰ ਇਲਾਕੇ ਦੇ ਲੋਕਾਂ ਵੱਲੋਂ, ਸੰਗਤ ਵੱਲੋਂ ਉਹਨਾਂ ਨੂੰ ਖੜਾ ਕਰ ਦਿੱਤਾ ਜਾਂਦਾ ਹੈ, ਤੇ ਇਹੀ ਬਾਦਲ ਦਲ ਦਾ ਵਿਰਸਾ ਵਲਟੋਹਾ, ਜੇ ਇਸ ਦੀ ਬੈਕਗ੍ਰਾਉਂਡ ਕੀ ਹੈ ਮੈਨੂੰ ਦੱਸਣ ਦੀ ਲੋੜ ਨਹੀਂ, ਬਹੁਤ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿਵੇਂ ਉਸ ਤੋਂ ਵਿਰੋਧ ਕਰਾਇਆ ਜਾ ਰਿਹਾ। ਔਰ ਇਸ ਸਭ ਦੇ ਬਾਵਜੂਦ ਕਿ ਇਹ ਬਾਦਲ ਟੱਬਰ ਨੇ ਕਰਪਸ਼ਨ ਦੇ ਵਿੱਚ ਵੀ ਕੋਈ ਕਮੀ ਨਹੀਂ ਰਹਿਣ ਦਿੱਤੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਵੀ ਇਹਨਾਂ ਦੇ ਟਾਈਮ ਫਰੇਮ ਦੇ ਵਿੱਚ ਹੋਈਆਂ, ਸੁਮੇਧ ਸੈਣੀ ਵਰਗੇ ਨੂੰ DGP ਨਹੀਂ ਬਣਾਇਆ, ਉਸ ਤੋਂ ਕਿਵੇਂ ਇਹ ਜਿਹੜਾ ਕੋਟਕਪੂਰਾ ਗੋਲੀ ਕਾਂਡ ਹੋਏ, ਬਹਿਬਲ ਕਲਾਂ ਹੋਏ, ਬੁਰਜ ਜਵਾਹਰ ਸਿੰਘ ਵਾਲਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ, ਪੰਜਾਬ ਦੇ ਵਿੱਚ ਜਿਸ ਲੈਵਲ ਤੇ ਡਰੱਗਸ ਲਿਆਂਦੀਆਂ ਗਈਆਂ। ਭਾਵੇਂ ਇਹ ਏਜੰਸੀਆਂ ਦੀ ਖੇਡ ਹੈ, ਪਰ ਇਹਨਾਂ ਨੇ ਖੁੱਲ੍ਹ ਖੇਡ ਖੇਡੀ, ਕਿਸ ਕਿਸਮ ਦਾ ਗੈਂਗਸਟਰ ਔਰ ਪੋਲੀਟੀਸ਼ੀਅਨ ਨੈਕਸਸ ਕ੍ਰੀਏਟ ਕੀਤਾ।
ਬਿਲਕੁਲ।
ਔਰ ਇਸ ਸਭ ਦੇ ਬਾਵਜੂਦ ਕਿ ਬਿਲਕੁਲ ਤਿੰਨ ਸੀਟਾਂ ਤੇ ਆ ਕੇ ਜਿਹੜੇ ਮਹਿਦੂਦ ਹੋ ਗਏ, ਔਰ ਉਹਨਾਂ ਨੇ ਵੀ, ਬੀਜੇਪੀ ਨੇ ਵੀ ਦੇਖਿਆ ਕਿ ਹੁਣ ਟਾਈਮ ਹੈ ਪੰਜਾਬ ਨੂੰ ਹਿੰਦੂਤਵਾ ਰੰਗ 'ਚ ਰੰਗੋ। ਉਹਨਾਂ ਨੇ ਐਨ ਵੱਡੇ ਵੱਡੇ ਚਿਹਰਿਆਂ ਵਾਲੇ ਸਣੇ ਕੈਪਟਨ ਅਮਰਿੰਦਰ, ਪਰਨੀਤ ਕੌਰ ਔਰ ਕਿਸ ਲੈਵਲ ਦੇ ਲੋਕ ਲਿਆ ਕੇ ਜਿਹੜੇ ਨੇ ਸਿੱਖਾਂ ਦੇ ਵਿੱਚ ਵਾੜੇ। ਲੇਕਿਨ ਅਜੇ ਵੀ ਹੁਣ ਬੇਸ਼ੱਕ ਅੱਜ ਜਦੋਂ ਅਸੀਂ ਦੋ ਖਬਰਾਂ ਪ੍ਰੋਮੀਨੈਂਟਲੀ ਦੇਖਦੇ ਹਾਂ, ਇੱਕ ਹੈ Akali Dal banks on Panthak issues to get vote share back, ਕਿ ਜੀ ਉਹ ਹੁਣ ਪੰਥਕ ਇਸ਼ੂਜ਼ ਦੀ ਗੱਲ ਕਰ ਰਹੇ ਨੇ ਤਾਂ ਕਿ ਵੋਟਾਂ ਜਿਹੜੀਆਂ ਪੰਥ ਦੇ ਨਾਂ ਤੇ ਪੈਂਦੀਆਂ ਸੀ। ਅਸੀਂ ਵੀ ਜਦੋਂ ਬਚਪਨ 'ਚ ਗਰੋ ਹੋ ਰਹੇ ਸੀ, ਅਕਾਲੀ ਦਲ ਤੇ ਪੰਥ ਸਿਨੋਨੀਮਸ ਸੀ। ਆਮ ਬਜ਼ੁਰਗ ਇਹ ਨਹੀਂ ਸੀ ਕਹਿੰਦੇ ਵੀ ਵੋਟ ਅਕਾਲੀ ਦਲ, ਉਹ ਕਹਿੰਦੇ ਵੋਟ ਪੰਥ ਦੀ ਹੈ। ਤੱਕੜੀ ਇਹਨਾਂ ਦਾ ਨਿਸ਼ਾਨ ਹੁੰਦਾ ਸੀ ਕਿ ਜੀ ਵੋਟ ਪੰਥ ਦੀ ਹੈ। ਪਰ ਇਹਨਾਂ ਨੇ ਕਿਸ ਕਦਰ ਕਰਪਟ ਕੀਤਾ ਔਰ ਆਪਣਾ ਹੀ ਟੱਬਰ, ਇੱਕ ਜੀਜਾ, ਇੱਕ ਸਾਲਾ, ਇੱਕ ਉਹਨਾਂ ਦਾ ਭਣਵਈਆ, ਇੱਕ ਉਹਨਾਂ ਦਾ, ਔਰ ਬਿਲਕੁਲ ਡੈਮੋਕ੍ਰੇਸੀ ਵੀ ਖਤਮ ਕੀਤੀ ਵਿਦਇਨ ਦਾ ਸਿਸਟਮ।
ਜੀ।
ਦੂਜੀ ਖਬਰ ਹੈ, "Experimenting with Delhi based party has cost Punjab, says Sukhbir Badal." ਉਹ ਕਹਿੰਦਾ ਜੀ ਦਿੱਲੀ ਦੀਆਂ ਪਾਰਟੀਆਂ ਜੋ ਕੁਛ ਨਹੀਂ, ਪਰ ਅਜੇ ਵੀ ਤੁਹਾਨੂੰ ਇਹ ਨਜ਼ਰ ਆਏਗਾ ਹੁਣ ਟਰਾਂਸਨੈਸ਼ਨਲ ਕਿਲਿੰਗਸ ਹੋ ਰਹੀਆਂ ਨੇ, ਸਿਵਾਏ ਸਿਮਰਨਜੀਤ ਸਿੰਘ ਮਾਨ ਦੇ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ ਕਿ ਭਾਈ ਤੁਸੀਂ ਹਰਦੀਪ ਸਿੰਘ ਨਿੱਜਰ ਮਾਰਿਆ, ਕੋਲਡ ਬਲੱਡਡ ਮਰਡਰ, ਅਵਤਾਰ ਸਿੰਘ ਖੰਡਾ ਮਾਰਿਆ, ਇਹ ਤੁਹਾਡੇ ਪੰਜਾਬ ਦੇ ਪੁੱਤਰ ਨੇ, ਤੁਸੀਂ ਉਹਨਾਂ ਦੇ ਲਈ। ਲੇਕਿਨ ਔਰ ਇਹੀ ਅੰਮ੍ਰਿਤਪਾਲ ਸਿੰਘ ਦੇ, ਹਾਲਾਂ ਇਹਨਾਂ ਦੇ ਕੋਲ ਇੱਕ ਮੌਕਾ ਸੀ, ਕਹਿੰਦੇ ਜੀ ਠੀਕ ਹੈ, ਭਾਵੇਂ ਅਸੀਂ ਕੈਂਡੀਡੇਟ ਅਨਾਉਂਸ ਕੀਤਾ, ਇਹ ਧੱਕਾ ਕਰ ਰਹੇ ਨੇ ਐਨਐਸਏ ਦੇ ਥੱਲੇ, ਇਹਨਾਂ ਨੇ ਉਹ ਕਾਲਾ ਪਾਣੀ ਅੰਗਰੇਜ਼ਾਂ ਨੇ ਬਣਾਇਆ ਸੀ, ਇਹਨਾਂ ਨੇ ਨਵਾਂ ਕਾਲਾ ਪਾਣੀ ਲੱਭ ਲਿਆ।
ਜੀ।
ਪਰ ਇਹਨਾਂ ਨੇ ਕਿਸ ਕਿਸਮ ਦਾ, ਔਰ ਇਹੀ ਕੰਮ ਇਹਨਾਂ ਨੇ ਪਹਿਲਾਂ ਵੀ ਕੀਤਾ ਸੀ ਕਿ ਜਦੋਂ ਬੀਬੀ ਪਰਮਜੀਤ ਕੌਰ ਖਾਲੜਾ ਖੜੇ ਸੀ ਪਾਰਲੀਮੈਂਟ ਦੇ ਵਿਹੜੇ, ਬੀਬੀ ਜਗੀਰ ਕੌਰ ਨੂੰ ਲਿਆ ਕੇ ਬਰਾਬਰ ਖੜਾ ਕਰ ਦਿੱਤਾ ਸੀ।
ਜੀ।
ਸੋ ਇਸ ਸਾਰੇ ਦੇ ਚੱਲਦਿਆਂ ਮੈਨੂੰ ਨਹੀਂ ਲੱਗਦਾ, ਹਾਂ ਕੋਈ ਪੰਜਾਬ ਦੇ ਵਿੱਚ ਐਸਾ ਇੱਕ ਉਬਾਲ ਆਏ ਜਿਹਦੇ 'ਚ ਕਿ ਪੰਥ ਪ੍ਰਸਤ ਲੋਕ ਇਹਨਾਂ ਤੋਂ ਖਹਿੜਾ ਛਡਾ ਕੇ, ਜਦੋਂ ਤੱਕ ਸੁਖਬੀਰ ਬਾਦਲ, ਬਿਕਰਮ ਮਜੀਠੀਆ, ਹਰਸਿਮਰਤ, ਇਹ ਸਾਰਾ ਕਲੈਨ ਜਿਹੜਾ ਬਾਦਲਾਂ ਦਾ ਕਰਪਟ ਟੋਲਾ, ਇਹ ਨੇ ਕੋਈ ਪੰਥਕ ਰਾਜਨੀਤੀ ਨਹੀਂ ਹੋਣੀ, ਕੋਈ ਪੰਥਕ ਮੁੱਦਾ ਨਹੀਂ ਹੋਣਾ।
ਬਿਲਕੁਲ।
ਇਹ ਗੱਲ ਬਿਲਕੁਲ ਵੇਸਟ ਆਫ ਟਾਈਮ ਹੈ ਔਰ ਇਹੀ ਕਾਰਨ ਹੈ ਕਿ ਜਿੰਨਾ ਮਰਜ਼ੀ ਝੂਠ ਬੋਲਣ, ਲੋਕ ਇਹਨਾਂ ਤੇ ਇਤਬਾਰ ਨਹੀਂ ਕਰਦੇ। ਪਰ ਇੱਕ ਇਸ ਵੇਲੇ ਵੱਡਾ ਖਲਾਅ ਹੈ, ਵੱਡਾ ਵੈਕਿਊਮ ਹੈ, ਉਸ ਖਲਾਅ ਦੇ ਵਿੱਚ ਹੀ ਆਮ ਆਦਮੀ ਪਾਰਟੀ ਵੜ ਗਈ ਵਿੱਚ।
ਜੀ।
ਔਰ ਹੁਣ ਵੀ ਜੇ ਪੰਥ ਪ੍ਰਸਤ ਧਿਰਾਂ, ਗੱਲ ਇਹ ਨਹੀਂ ਹੈ ਵੀ ਉੱਥੋਂ ਦੇ ਸਿਸਟਮ 'ਚ ਸਾਡਾ ਯਕੀਨ ਹੈ, 117 ਦੇ 117 ਵੀ ਪੰਥਕ ਮਾਈਂਡਸੈਟ ਦੇ ਬਣ ਜਾਣ ਫਿਰ ਕੀ ਹੋ ਜਾਏਗਾ? ਇਹ 13 ਦੇ 13 ਐਮਪੀ ਵੀ ਪੰਥਕ ਬਣ ਜਾਣ, ਉਸ ਨਗਾਰਖਾਨੇ 'ਚ ਤੂਤੀ ਦੀ ਕੌਣ ਸੁਣਦਾ? ਲੇਕਿਨ ਘੱਟੋ ਘੱਟ ਅੱਜ ਜਿਹੜਾ ਇਹ ਭੰਬਲ ਭੂਸਾ ਲਾਈਨ ਹੈ ਔਰ ਸਾਡੀ ਹਿਊਮਿਲੇਸ਼ਨ ਹੋ ਰਹੀ ਹੈ, ਘੱਟੋ ਘੱਟ ਉਹਦੀ ਤਾਂ ਕੋਈ ਆਵਾਜ਼ ਬਣ ਸਕਦਾ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਆਪਾਂ ਆਪਣੇ ਜਿਹੜੇ ਵਿਊਅਰਸ ਦੇ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਜਸਵਿੰਦਰ ਅਟਵਾਲ, ਸੋਨਮਾਲ, ਜਤਿੰਦਰ ਸਿੰਘ ਜੀ, ਇੰਦਰਜੀਤ ਸਿੰਘ ਸੰਧੂ ਜੀ, ਜਸਕੀਰਤ ਸਿੰਘ ਜੀ ਔਰ ਫਿਰ ਇਸੇ ਤਰ੍ਹਾਂ ਹਰਦੀਪ ਸਿੰਘ ਜੀ ਇਹ ਸਾਨੂੰ ਜਾਰਡਨ ਤੋਂ ਦੇਖ ਰਹੇ ਨੇ। ਔਰ ਦਵਿੰਦਰ ਸੰਧੂ ਜੀ, ਜਸਵੀਰ ਬਰਾੜ ਜੀ, ਫਿਰ ਇਸੇ ਤਰ੍ਹਾਂ ਰਣਜੋਤ ਸਿੰਘ ਜੀ, ਅਮਰਜੀਤ ਸੈਣੀ ਜੀ, ਗੁਰਦੇਵ ਸਿੰਘ ਜੀ, ਸੁਰਮੁਖ ਮੁੰਦਰਾ ਜੀ, ਫਿਰ ਇਸੇ ਤਰ੍ਹਾਂ ਕੌਰ ਜੀ, ਫਿਰ ਸਿੰਘ ਗਰਚਾ ਜੀ ਦੀ ਜਿਹੜਾ ਡੀਜੇ ਕਹਿੰਦੇ ਨੇ ਕਿ ਮੈਂ ਰਣਜੀਤ ਸਿੰਘ ਕੁੱਕੀ ਗਿੱਲ ਦੀ ਬਹੁਤ ਰਿਸਪੈਕਟ ਕਰਦਾ, ਬਟ ਪਤਾ ਨਹੀਂ ਕਿਉਂ ਉਹਦੀਆਂ ਗੱਲਾਂ ਵਿੱਚ ਕਾਂਗਰਸ ਪਾਰਟੀ ਬੋਲਦੀ ਲੱਗਦੀ ਹੈ ਅੱਜ ਕੱਲ੍ਹ।
ਦੇਖੋ, ਇਹ ਕਬੀਰ ਸਾਹਿਬ ਦਾ ਇੱਕ ਕਬੀਰ ਬੀਚਕ ਗ੍ਰੰਥ ਦਾ ਹੀ ਸ਼ਲੋਕ ਹੈ। ਇਹ ਜਿਹੜਾ ਰਸਤਾ ਹੁੰਦਾ ਹੈ, ਇਹ ਲੰਮਾ ਪੇੜ ਖਜੂਰ, ਚੜੇ ਤੋਂ ਚਾਖੇ ਪ੍ਰੇਮ ਰਸ, ਗਿਰੇ ਤੋਂ ਚਕਨਾ ਚੂਰ। ਕਿ ਜਾਂ ਖਜੂਰ ਖਾਂਦਾ ਹੈ ਬੰਦਾ ਤੇ ਜਾਂ ਫਿਰ ਸਿਰ ਭਨਾਉਂਦਾ ਹੈ। ਸੋ ਇਸ ਰਸਤੇ ਤੇ ਜਦੋਂ ਜਿਹਦਾ ਇੱਕ ਵਾਰ ਪੈਰ ਤਿਲਕ ਗਿਆ, ਉਹ ਫਿਰ ਜਿਹੜਾ ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਮੈਂ ਇਸ ਤੋਂ ਬਿਯੋਂਡ ਕੁਝ ਕਹਿਣਾ ਨਹੀਂ ਚਾਹੁੰਦਾ।
ਬਿਲਕੁਲ। ਉਦਮ ਮਰੋਕ ਜੀ thanks channel ਕਹਿੰਦੇ ਨੇ ਔਰ ਸੁਖਜੀਵਨ ਬੱਚੂ ਜੀ good job, keep it up ਕਹਿੰਦੇ ਨੇ। ਔਰ ਫਿਰ ਇਸੇ ਤਰ੍ਹਾਂ ਦਵਿੰਦਰ ਸੰਧੂ ਜੀ ਵੀ ਕਹਿੰਦੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਾਰੀ ਟੀਮ 84 ਟੀਮ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਪੋਰਟ ਕਰੋ ਜੀ। ਔਰ ਬੱਲੂ ਜੀ ਔਰ ਇਸੇ ਤਰ੍ਹਾਂ ਜਤਿੰਦਰ ਸਿੰਘ, you are right doctor Sahib, they all spoke keepers spokes sorry, shopkeepers ਕਹਿੰਦੇ ਨੇ, ਹਾਂਜੀ।
Shopkeepers, ਇਹਨਾਂ ਨੂੰ ਬ੍ਰਿਟਿਸ਼ ਔਰ ਇਹਨਾਂ ਨੂੰ ਇਹਨੇ ਨਪੋਲੀਅਨ ਨੇ ਕਿਹਾ ਸੀ ਕੰਟਰੀ ਆਫ ਸ਼ਾਪਕੀਪਰਸ।
ਸ਼ਾਪਕੀਪਰਸ।
ਇਹ ਦੁਕਾਨਦਾਰੀ ਵਾਲੀ ਇਹਨਾਂ ਦੀ ਬਿਰਤੀ ਹੈ ਜੀ।
ਔਰ ਸਿੰਘ ਜੀ, ਫਿਰ ਇਸੇ ਤਰ੍ਹਾਂ ਕੁਲਦੀਪ ਕੌਰ ਜੀ, ਫਿਰ ਇਸੇ ਤਰ੍ਹਾਂ ਅਜਵਿੰਦਰ ਸਿੰਘ ਜੀ ਸੋਧਾ, ਸਿੱਖ ਕੌਮ ਦੇ ਯੋਧਿਓ ਗੁਰੂ ਫਤਿਹ ਪਿਆਰੋ ਕਹਿੰਦੇ ਨੇ। ਔਰ ਤਰਸੇਮ ਮੈਪ ਜੀ, ਫਿਰ ਜਤਿੰਦਰ ਸਿੰਘ ਨੇ ਕਿ ਕੋਈ किसी को राज ना दे है, जो ले है निज बल से ले है।
ਹਾਂ, ਇਹ ਦਸਵੇਂ ਪਾਤਸ਼ਾਹ ਦਾ ਫਰਮਾਨ ਹੈ ਔਰ ਇਹ ਇੱਕ ਹਕੀਕਤ ਹੈ, ਅਟਲ ਹਕੀਕਤ ਹੈ।
ਹਾਂਜੀ। ਔਰ ਇਸੇ ਤਰ੍ਹਾਂ ਪਾਲ ਸਿੰਘ ਜੀ, ਸਿੰਘ ਜੀ, ਫਿਰ ਇਸੇ ਤਰ੍ਹਾਂ ਮਿਸ਼ਰਾ ਸਿੰਘ ਜੀ ਔਰ ਫਿਰ ਇਸੇ ਤਰ੍ਹਾਂ ਧਰਮ ਸਿੰਘ ਜੀ, ਸੱਚ ਦੀ ਜਿੱਤ ਹੋਵੇਗੀ, ਝੂਠ ਰਹੇਗਾ, ਖਾਲਸਾ ਜ਼ਿੰਦਾਬਾਦ, TV84 ਜ਼ਿੰਦਾਬਾਦ, ਚੜ੍ਹਦੀ ਕਲਾ, ਸੱਚੋ ਸੱਚ ਪ੍ਰੋਗਰਾਮ। ਔਰ ਫੈਨ ਧਾਲੀਵਾਲ ਸਾਹਿਬ ਜੋ ਜੋਤ ਦੇ ਕਹਿੰਦੇ ਨੇ ਖਾਲਸਾ ਜ਼ਿੰਦਾਬਾਦ, ਆਜ਼ਾਦੀ ਹਾਲ ਹੈ, ਖਾਲਸਾ ਜ਼ਿੰਦਾਬਾਦ। ਗੁਰਦੇਵ ਸਿੰਘ ਜੀ ਕਹਿੰਦੇ ਡਾਕਟਰ ਸਾਹਿਬ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਕਿ ਜਿਸ ਦਿਨ ਭਾਰਤ ਦੀਆਂ ਫੌਜਾਂ ਨੇ ਦਰਬਾਰ ਸਾਹਿਬ ਦੇ ਅੰਦਰ ਪੈਰ ਰੱਖਿਆ ਤਾਂ ਦੁਨੀਆ ਤੇ ਮਿਸਾਲ ਬਣੇਗੀ ਕਿ ਖਾਲਿਸਤਾਨ ਬਣਿਆ, ਖਾਲਿਸਤਾਨ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਫਿਰ ਇਸੇ ਤਰ੍ਹਾਂ ਸਿੰਘ ਜੀ ਕਹਿੰਦੇ ਨੇ ਕਿ
ਦੇਖੋ, ਸੰਤ ਆਪਣੀ ਨਿਭਾ ਗਏ। ਇਹਨਾਂ ਚਾਰ ਦਹਾਈਆਂ 'ਚ 1.5 ਲੱਖ ਤੋਂ ਜ਼ਿਆਦਾ ਗੁਰੂ ਦੇ ਸਪੁੱਤਰ ਸਪੁੱਤਰੀਆਂ ਨੇ ਆਪਣੇ ਸਰੀਰਾਂ ਦੇ ਠੀਕਰੇ ਦਿੱਲੀ ਸਾਮਰਾਜ ਦੇ ਸਿਰ ਤੇ ਭੰਨੇ ਨੇ ਕਿ ਕੌਮ ਆਜ਼ਾਦ ਹੋਏ। ਪਰ ਅਸੀਂ ਸਾਰੇ ਜਿਹੜੇ ਇੰਡੀਵਿਜੂਅਲਸ ਆਏ, ਆਪਣੇ ਆਪ ਨੂੰ ਸਵਾਲ ਜ਼ਰੂਰ ਪੁੱਛੀਏ ਕਿ ਸਾਡੀ ਕੀ ਕੰਟਰੀਬਿਊਸ਼ਨ ਹੈ, ਅਸੀਂ ਕੌਮੀ ਘਰ ਖਾਲਿਸਤਾਨ ਬਣਾਉਣ ਲਈ ਕਿਸ ਲੈਵਲ ਦੇ ਉੱਤੇ ਅਸੀਂ ਕੀ ਕਰ ਰਹੇ ਹਾਂ। ਸਿਰਫ ਗੱਲਾਂ ਤੱਕ ਜੇ ਮਹਦੂਦ ਰਵਾਂਗੇ ਤੇ ਇਹ ਫਿਰ ਖਾਂਡ ਖਾਂਡ ਕਹਿਤ ਹੋਤ ਨਾ ਸਵਾਦ ਮੀਠੋ, ਵੀ ਖੰਡ ਖੰਡ ਕਹੀ ਜਾਓ, ਮੂੰਹ ਮਿੱਠਾ ਨਹੀਂ ਹੋ ਜਾਂਦਾ, ਉਹ ਖੰਡ ਖਾਣੀ ਪੈਂਦੀ ਹੈ।
ਬਿਲਕੁਲ। ਔਰ ਫਿਰ ਇਸ ਤਰ੍ਹਾਂ ਐਨ ਸੇਖੋਂ ਜੀ, ਫਿਰ ਜਰਮਨ ਗਿੱਲ ਜੀ, ਨਗਮਾ ਹਸਨ ਜੀ, ਫਿਰ ਇਸੇ ਤਰ੍ਹਾਂ ਹਾਂਜੀ, ਮੈਸੇਜ ਹੈਗਾ ਫੈਨ ਧਾਲੀਵਾਲ ਸਾਹਿਬ ਜੀ ਦੇ, ਉਹਨਾਂ ਨੇ ਫਿਰ ਰਿਪੀਟ ਕੀਤਾ ਮੈਸੇਜ। ਮੁਹੰਮਦ
ਉਹਨਾਂ ਨੇ ਨਗਮਾ ਹਸਨ ਜੀ ਨੇ ਕਿਹਾ ਵੀ ਮੋਦੀ ਦੇ ਔਰ ਕਾਂਗਰਸ ਦੇ ਵਿੱਚ ਕੋਈ ਫਰਕ ਨਹੀਂ ਹੈ। ਬਿਲਕੁਲ ਠੀਕ ਹੈ, ਇਹ ਸਾਰੇ ਹਿੰਦੂਤਵਾਦੀ ਵਿਚਾਰਧਾਰਾ ਨੂੰ ਹੀ ਪਰਨਾਈਆਂ ਹੋਈਆਂ ਪਾਰਟੀਆਂ ਨੇ।
ਹਾਂਜੀ, ਮੁਹੰਮਦ ਜਾਵੇਦ ਜੀ ਕਹਿੰਦੇ, ਡਾਕਟਰ ਸਾਹਿਬ, ਇੰਡੀਆ ਦੇ ਸਿਰਫ ਇੱਕ ਹੀ ਹੱਲ ਹੈ ਕਿ ਉਹਨਾਂ ਦੀ ਅਕਲ ਠਿਕਾਣੇ ਆਏਗੀ ਡੰਡੇ ਦੇ ਨਾਲ। ਔਰ ਬਲਵੀਰ ਸਿੰਘ ਟਿਵਾਣਾ ਜੀ, ਪੰਜਾਬ ਹੱਲ ਖਾਲਿਸਤਾਨ। ਔਰ ਇਸੇ ਤਰ੍ਹਾਂ ਹਰਦੀਪ ਸਿੰਘ ਜੀ ਕਹਿੰਦੇ, ਡਾਕਟਰ ਸਾਹਿਬ, ਜੇ ਇੱਕ ਘੜਾ ਭਰ ਗਿਆ ਇਹ ਦੂਜਾ ਲਾ ਲੈਣਗੇ, ਪਰ ਇਹਦੇ ਵਿੱਚ ਬਾਂਦਰ ਅਤੇ ਕੈਪਟਨ ਸਰਕਾਰ ਵਰਗੇ। ਡਾਕਟਰ ਸਾਹਿਬ, ਤੁਸੀਂ ਸਮਝਦਾਰ ਹੋ, ਸਤਿ ਸ਼੍ਰੀ ਅਕਾਲ, ਧੰਨਵਾਦ। ਔਰ ਰਾਜਵਿੰਦਰ ਸਿੰਘ ਜੀ ਕਹਿੰਦੇ ਕਿ doctor Sahib, I believe PM Trudeau didn't let Indian fix his plane, probably has intelligence, Indian can do like a Kanishka.
ਨਹੀਂ, ਦੇਖੋ, ਜਿਵੇਂ ਹੁਣ ਅੱਜ ਅਸੀਂ globe and mail the story discuss ਕੀਤੀ ਹੈ ਕਿ 2018 ਚ ਟਰੂਡੋ ਦੇ ਉੱਤੇ ਉਹਨਾਂ ਨੇ ਔਰ ਹਰਜੀਤ ਸਿੰਘ ਸੱਜਣ, ਜਿਹੜੇ ਉਦੋਂ ਡਿਫੈਂਸ ਮਿਨਿਸਟਰ ਸੀ, ਉਹਨਾਂ ਨੇ ਸ਼ਰਤ ਲਾਈ ਕਿ ਵੀ ਤੁਸੀਂ ਜੇ ਕੈਪਟਨ ਅਮਰਿੰਦਰ ਨੂੰ ਪੰਜਾਬ 'ਚ ਨਹੀਂ ਮਿਲਦੇ ਤੇ ਤੁਹਾਡਾ ਪਲੇਨ ਜਿਹੜਾ ਲੈਂਡ ਹੀ ਨਹੀਂ ਕਰ ਸਕਦਾ। ਹੁਣ G20 ਦੇ ਵੇਲੇ ਉਹਦਾ ਪਲੇਨ ਖਰਾਬ ਕਰਤਾ। ਸੋ ਕੁਛ ਨਾ ਕੁਛ ਐਸਾ ਕਨਿਸ਼ਕਾ ਕਿ ਇਹ ਕਿਸੇ ਹੱਦ ਤੱਕ ਵੀ ਜਾ ਸਕਦੇ ਸੀ। ਇਹਨਾਂ ਨੇ ਜਸਟਿਨ ਟਰੂਡੋ ਦੀ ਰੱਜ ਕੇ ਕਰੈਕਟਰ ਅਸੈਸੀਨੇਸ਼ਨ ਕੀਤੀ ਹੈ, ਪਰ ਉਹ ਵੀ ਹੁਣ ਫ੍ਰੈਂਚ ਪੁੱਤਰ ਜਿਹੜਾ ਹੈ ਖਲੋ ਗਿਆ ਆ ਕੇ ਕਿ ਭਾਈ ਆ ਜਾਓ ਹੁਣ ਆਮੋ ਸਾਹਮਣੇ ਹੋ ਲੋ।
ਔਰ ਡਾਕਟਰ ਪਰਮਜੀਤ ਸਿੰਘ ਸਮਰਾ ਜੀ ਵੀ ਫਤਿਹ ਬੁਲਾਉਂਦੇ ਨੇ। ਔਰ ਇਸੇ ਤਰ੍ਹਾਂ ਹਰਵਿੰਦਰ ਸਿੰਘ ਰਾਮਗੜੀਆ ਜੀ ਵੀ ਕਹਿੰਦੇ TV84 ਦੀ ਸਾਰੀ ਟੀਮ ਨੂੰ
ਮੇਰਾ ਖਿਆਲ ਹੈ ਮੈਂ ਘੜੀ ਵੱਲ ਦੇਖ ਰਿਹਾ, ਅੱਜ ਸਾਡੇ ਖਾਸ ਮਹਿਮਾਨ ਇੰਡੀਆਨਾ ਤੋਂ ਵੀਰ ਭੋਲਾ ਸਿੰਘ, ਉਹਨਾਂ ਦਾ ਪਰਿਵਾਰ ਲੋਕਲ, ਉਹਨਾਂ ਦਾ ਭਣੇਵਾਂ, ਉਹਨਾਂ ਦੀ ਅੱਗੋਂ ਜਿਹੜੇ ਬਾਹੂ, ਸਾਰੇ ਸਾਡੇ ਸਟੂਡੀਓ ਚ ਆਏ ਨੇ, ਇੰਤਜ਼ਾਰ ਕਰ ਰਹੇ ਨੇ। ਸੋ ਅਸੀਂ ਉਹਨਾਂ ਨੂੰ welcome ਵੀ ਕਹਿੰਦੇ ਹਾਂ ਔਰ
ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਸ ਨਾਲ ਆਪਣੇ ਵਿਊਅਰਸ ਕੋਲੋਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦੋ, ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।